ਹਾਂ ਬਈ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਆ ਬਈ ਆਹ ਚੀਜ਼ ਬਾਰੇ। ਇਹ ਆਪਣੇ ਪੰਜਾਬ ਦਾ ਇੱਕ ਸੱਭਿਆਚਾਰ ਵਿੱਚ ਹੀ ਆਉਂਦਾ ਸੀਗਾ, ਆਪਣਾ ਖਿੱਤਾ ਸੀ ਇੱਕ ਇਹ ਵਧੀਆ। ਟੋਬੇ ਤੇ ਪਸ਼ੂ ਲੈ ਕੇ ਆਉਣੇ। ਹੁਣ ਇਹ ਬਾਈ ਜਮੀ ਖਤਮ ਕਰਤਾ ਲੋਕਾਂ ਨੇ। ਕੋਈ ਟਾਵਾਂ ਟੱਲਾ ਘਰ ਹੀ ਆ ਜਿਹੜਾ ਬਈ ਟੋਬੇ ਤੇ ਪਸ਼ੂ ਲੈ ਕੇ ਆਉਂਦਾ। ਨਹੀਂ ਹਰੇਕ ਘਰੇ ਬਾਈ ਮੋਟਰ ਦੀ ਸੁੱਚ ਦੱਬ ਲਾਂਦਾ, ਅੱਧਾ ਅੱਧਾ ਘੰਟਾ, ਘੰਟਾ ਘੰਟਾ ਮੋਟਰ ਚੱਲੀ ਜਾਂਦੀ ਹੈ। ਇਹਦੇ ਨਾਲ ਬਾਈ ਨੁਕਸਾਨ ਦੇਖੋ ਕਿੰਨਾ ਹੋ ਰਿਹਾ। ਪਾਣੀ ਦਾ ਨੁਕਸਾਨ ਸਭ ਤੋਂ ਵੱਧ ਹੋ ਰਿਹਾ ਬਾਈ। ਹੁਣ ਤੁਸੀਂ ਆਪ ਹੀ ਲਾ ਲਓ, ਹਰੇਕ ਪਿੰਡ 'ਚ ਕਿੰਨੇ ਘਰ ਹੁੰਦੇ ਆ ਅਤੇ ਹਰੇਕ ਬੰਦਾ ਘਰੇ ਦੋ ਵਾਰੀ ਜਾਂ ਤਿੰਨ ਵਾਰੀ ਪਸ਼ੂ ਨਵ੍ਹਾਉਂਦਾ। ਚਲੋ ਬਾਹਲਾ ਨਹੀਂ, ਅੱਧਾ ਘੰਟਾ ਮੋਟਰ ਤਾਂ ਚੱਲਦੀ ਹੋਊਗੀ ਬਾਈ। ਉਹਦੇ ਨਾਲ ਪਾਣੀ ਦੀ ਕਿੰਨੀ ਬਰਬਾਦੀ ਹੈ ਬਾਈ। ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਬਾਈ। ਡੂਢ ਸੌ ਵਾਲੇ ਬੋਰ ਤਾਂ ਬਾਈ ਜਮੀ ਖਤਮ ਹੋ ਗਏ। ਅਤੇ ਸਾਰਿਆਂ ਨੂੰ ਬਾਈ ਬੇਨਤੀ ਹੈ, ਆਪਦੇ ਪਿੰਡ ਟੋਬੇ 'ਤੇ ਪਸ਼ੂ ਲੈ ਕੇ ਜਾਇਆ ਕਰੋ। ਅਤੇ ਪਸ਼ੂਆਂ ਦਾ ਨਾਲੇ ਬਾਕੀ ਗੱਲ ਇੱਕ ਹੋਰ ਆ ਬਾਈ, ਪਸ਼ੂਆਂ ਦੀ ਗੱਲ ਟੋਬੇ 'ਤੇ ਹੀ ਬਣਦੀ ਹੈ। ਪਾਣੀ ਉੱਪਰ ਡੋਲ੍ਹਣ ਨਾਲ ਕੁਛ ਨਹੀਂ ਬਣਦਾ ਬਾਈ। ਟੋਬੇ 'ਚ ਪਾਣੀ ਵਧੀਆ ਅਤੇ ਵਧੀਆ ਆਪਣਾ ਸੂਏ ਦਾ ਪਾਣੀ ਪਾਓ ਅਤੇ ਪਸ਼ੂ ਟੋਬੇ 'ਤੇ ਲਿਆਓ, ਕਿਉਂ ਗਰਮੈਸ਼ ਪਸ਼ੂਆਂ ਦੀ ਟੋਬੇ 'ਚ ਹੀ ਨਿਕਲਦੀ ਹੈ ਬਾਈ। ਸਾਰੇ ਬਾਈਆਂ ਨੂੰ ਬਾਈ, ਸਾਰੇ ਪਿੰਡ ਦਾ, ਸਾਰੇ ਪਿੰਡਾਂ ਨੂੰ ਬਾਈ ਬੇਨਤੀ ਆਪਣੀ, ਵੱਧ ਤੋਂ ਵੱਧ ਬਾਈ ਪਸ਼ੂ ਟੋਬੇ 'ਤੇ ਲੈ ਕੇ ਆਓ। ਪਾਣੀ ਦੀ ਬਚਤ ਜੋ ਆਪਾਂ ਕਰ ਸਕਦੇ ਹਾਂ, ਜਿੰਨੀ ਕੁ ਹੁੰਦੀ ਆ ਯਾਰ, ਉਨੀ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਬਾਈ। ਆਉਣ ਵਾਲੀ ਪੀੜ੍ਹੀ ਵਾਸਤੇ ਬਾਈ ਇਹ ਬਹੁਤ ਹੀ, ਆਉਣ ਵਾਲੀ ਪੀੜ੍ਹੀ ਨੂੰ ਗਾਹਾਂ ਬਾਈ ਬਹੁਤ ਹੀ ਖਤਰਨਾਕ ਸਮਾਂ ਆਉਣਾ ਗਾ। ਜਿੰਨੀ ਕੁ ਆਪਾਂ ਤੋਂ ਬਚਤ ਹੁੰਦੀ ਹੈ ਕਰ ਸਕਦੇ ਹਾਂ ਆਪਾਂ ਬਾਈ। ਦੇਖੋ ਬਾਈ, ਇੱਥੇ ਨਾਲੇ ਤਾਂ ਪਸ਼ੂਆਂ ਦੇ ਗਿੱਟੇ ਗਿ- ਪੈਰਾਂ 'ਚੋਂ ਗੋਹਾ ਗਾਹਾ ਨਿਕਲ ਜਾਂਦਾ ਹਨਾ। ਬਾਕੀ ਤੁਸੀਂ ਆਪ ਸਿਆਣੋ, ਵੱਡੇ ਬਜ਼ੁਰਗਾਂ ਦਾ ਤਜਰਬੇ ਨੇ, ਕਹਿੰਦੇ ਪਸ਼ੂ ਕਹਿੰਦੇ ਟੋਬੇ 'ਚ ਜਾ ਕੇ ਹੀ ਫੁੱਲਦਾ, ਕਹਿੰਦੇ ਘਰੇ ਜਿੰਨਾ ਮਰਜ਼ੀ ਪਾਣੀ ਡੋਲੀ ਜਾਓ, ਉਹ ਗੱਲ ਬਣਦੀ ਨਹੀਂ। ਮੈਂ ਵੀ ਬਈ ਦਸ ਕੁ ਦਿਨਾਂ ਦਾ ਲੈ ਕੇ ਆਉਣ ਲੱਗਿਆ, ਪਹਿਲਾਂ ਅਸੀਂ ਵੀ ਲਿਜਾਣੋਂ ਲਿਆਉਣੋਂ ਹਟ ਗਏ ਤੀ। ਆਹ ਦੇਖੋ ਬਾਈ, ਮੈਨੂੰ ਅੱਧਾ ਘੰਟੇ ਤੋਂ ਉੱਪਰ ਹੋ ਗਿਆ, ਮੌਜਾਂ ਨਾਲ ਬੈਠੇ ਨੇ, ਵਧੀਆ ਨਹਾ ਰਹੇ ਨੇ ਪਸ਼ੂ। ਪਾਣੀ 'ਚ ਬਈ ਨਜ਼ਾਰਾ, ਜਿੰਨਾ ਪਾਣੀ ਦਾ ਨਜ਼ਾਰਾ ਬਾਈ ਪਸ਼ੂਆਂ ਨੂੰ ਟੋਬੇ 'ਚ, ਨਾਲੇ ਤੋਰਾ ਫੇਰਾ ਹੋ ਜਾਂਦਾ ਬਾਈ ਪਸ਼ੂਆਂ ਦਾ, ਖਾਧਾ ਪੀਤਾ ਹਜ਼ਮ ਹੋ ਜਾਂਦਾ। ਟੋਬੇ 'ਤੇ ਜ਼ਰੂਰ ਲੈ ਕੇ ਆਇਆ ਕਰੋ ਪਸ਼ੂ। ਪਾਣੀ ਦੀ ਬਚਤ ਜ਼ਰੂਰੀ ਆ ਬਾਈ। ਜਿੰਨੀ ਸਾਂਭ ਸੰਭਾਲ ਕਰ ਲਾਂਗੇ ਬਾਈ ਆਪਣੇ ਵਾਸਤੇ, ਪੰਜਾਬ ਵਾਸਤੇ ਉਨੀ ਹੀ ਵਧੀਆ ਬਾਈ। ਪਾਣੀ ਡੁੱਲਦਾ ਹੀ ਬਾਹਲਾ ਬਾਈ ਯਾਰ, ਮੋਟਰ ਚੱਲ ਗਈ ਤਾਂ ਅੱਧਾ ਘੰਟਾ ਤਾਂ ਬੰਦ ਹੁੰਦੀ ਨਹੀਂ, ਇਹ ਆਪਾਂ ਸਾਰਿਆਂ ਨੂੰ ਪਤਾ ਗਾ।
ਬਾਕੀ ਨਾਲੇ ਬਾਈ ਹੁਣ ਹੋਰ ਸਿਸਟਮ ਹੋ ਗਿਆ ਇੱਕ, ਬਾਹਰਲੇ ਦੇਸ਼ਾਂ ਵਾਲਾ ਵੀ ਕੰਮ ਖਤਮ ਹੀ ਹੁੰਦਾ ਜਾਂਦਾ। ਬਾਹਰੋਂ ਵੀ ਮੰਨ ਕੇ ਚਲੋ ਆਪਣੇ ਪੰਜਾਬੀ ਮੁੰਡਿਆਂ ਨੂੰ ਇੱਧਰ ਨੂੰ ਭੇਜ ਰਹੇ ਨੇ, ਉੱਥੇ ਕਿਸੇ ਨੇ ਨਹੀਂ ਰੱਖਣਾ ਬਾਈ ਪੰਜਾਬੀਆਂ ਨੂੰ। ਉਰੇ ਪੰਜਾਬ ਹੀ ਕੰਮ ਆਊਗਾ ਬਾਈ ਆਪਣਾ, ਆਪਾਂ ਨੂੰ। ਉਰੇ ਵੱਧ ਤੋਂ ਵੱਧ ਆਪਦੇ ਪਸ਼ੂ ਰੱਖੋ, ਉਹਨਾਂ ਨੂੰ ਚੰਗੀ ਤਰ੍ਹਾਂ ਸੰਭਾਲੋ, ਟੋਬੇ 'ਤੇ ਲੈ ਕੇ ਆਓ, ਵਧੀਆ ਠੰਡੇ ਪਾਣੀ 'ਚ ਪਸ਼ੂਆਂ ਨੂੰ ਨਵਾਓ। ਅਤੇ ਬਾਈ ਹੋਰ ਗੱਲ, ਜਿਹੜੇ ਲੈ ਕੇ ਆਉਂਦੇ ਨੇ ਟੋਬੇ 'ਤੇ, ਉਹ ਦੱਸਿਓ ਜ਼ਰੂਰ, ਕਮੈਂਟ ਕਰਿਓ। ਅਤੇ ਵੀਡੀਓ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਬਾਈ। ਆਪਾਂ ਬਾਈ ਇਹੋ ਜਿਹੀ ਵੀਡੀਓ ਆਪਣੇ ਪਿੰਡ 'ਤੇ ਬਸ ਆਪਣੇ ਪੰਜਾਬ ਦੀਆਂ ਵੀਡੀਓ, ਇਹੋ ਜਿਹੀ ਵੀਡੀਓ ਬਣਾਉਂਦੇ ਆਪਾਂ, ਹੋਰ ਆਪਾਂ ਵਾਧੂ ਕੋਈ ਵੀਡੀਓ ਬਣਾਉਂਦੇ ਨਹੀਂ ਬਾਈ। ਆਹ ਦੇਖੋ ਬਾਈ, ਮੈਂ ਬਾਹਰ ਬਾਹਰ ਬੈਠਾ ਪਿੰਡ ਦੇ ਟੋਬੇ 'ਤੇ, ਵਧੀਆ ਹਵਾ ਚੱਲਦੀ ਹੈ, ਮੌਸਮ ਵੀ ਵਧੀਆ, ਮੀਂਹ ਪੈ ਕੇ ਹਟਿਆ ਕੱਲ੍ਹ। ਅਤੇ ਜਿੰਨੀ ਬਾਈ ਪਸ਼ੂ ਨਜ਼ਾਰਾ ਜਿੰਨਾ ਬਾਈ ਟੋਬੇ 'ਤੇ ਲੈਂਦੇ ਕਿਤੇ ਨਹੀਂ ਲੈਂਦੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਉਹ ਚੋਟੀ ਦੇਖੋ ਉੱਧਰ ਫਿਰਦੀ ਆ, ਮੱਝ ਵੀ ਦੇਖ ਕਦੇ ਉੱਠ ਗਈ ਕਦੇ ਬਹਿ ਗਈ, ਵਧੀਆ ਨਜ਼ਾਰਾ ਲਈ ਜਾਂਦੀ ਹੈ। ਮੇਰੀ ਬੇਨਤੀ ਬਾਈ ਹੱਥ ਬੰਨ੍ਹ ਕੇ ਹੈ, ਵੱਧ ਤੋਂ ਵੱਧ ਯਾਰ ਆਪਦਾ ਪਸ਼ੂ ਟੋਬੇ 'ਤੇ ਲੈ ਕੇ ਆਓ, ਪਾਣੀ ਦੀ ਬਚਤ ਬਹੁਤ ਜ਼ਿਆਦਾ ਹੋ ਜੂ ਬਾਈ। ਜਿਹੜਾ ਹਰੇਕ ਪਿੰਡ ਦਾ ਬਈ ਹਾਲ ਆਗਾ। ਆਹ ਦੇਖੋ ਹੁਣ ਬਈ ਤੁਹਾਨੂੰ ਮੈਂ ਦਿਖਾਵਾਂ ਜ਼ੂਮ ਕਰਕੇ। ਆਹ ਤਾਂ ਟੋਬਾ ਗਿਆ ਪਸ਼ੂਆਂ ਵਾਲਾ, ਉਹ ਜਿਹੜਾ ਤੁਹਾਨੂੰ ਕਿੱਕਰ ਦੇ ਉੱਤੋਂ ਦੀ ਪਾਣੀ ਦੀ ਆ, ਉਹ ਵੱਟ ਦੇ ਉੱਤੋਂ ਦੀ ਪਾਣੀ ਦੀਂਦਾ, ਉਹ ਕਿੱਕਰ ਦੀਂਦੀ ਹੈ, ਉਹ ਪਾਣੀ ਆ ਬਈ ਸਾਡੇ ਪਿੰਡ ਦਾ ਗੰਦਾ ਪਾਣੀ। ਉਹ ਇੱਧਰ ਬਈ ਘੱਟੋ ਘੱਟ ਸੱਤ ਅੱਠ ਕਿੱਲਿਆਂ 'ਚ ਫੈਲਿਆ ਹੋਇਆ ਬਈ। ਇਹ ਸਾਡੇ ਪਿੰਡ ਦਾ ਨਹੀਂ ਬਈ, ਸਾਰੇ ਪਿੰਡਾਂ ਦੀ ਇਹੀ ਹਾਲ ਹੋ ਰਿਹਾ। ਪਾਣੀ ਆ ਜਿਹੜਾ ਬਹੁਤ ਜ਼ਿਆਦਾ ਡੁੱਲਦਾ, ਕਿਉਂਕਿ ਮੋਟਰ ਬਈ ਬੰਦ ਹੀ ਨਹੀਂ ਹੁੰਦੀ। ਮੰਨ ਕੇ ਚਲੋ ਜੇ ਦਿਨ ਦੇ ਬਾਰਾਂ ਘੰਟੇ ਨੇ ਤਾਂ ਬਾਰਾਂ ਘੰਟਿਆਂ 'ਚੋਂ ਮੇਰੇ ਹਿਸਾਬ ਨਾਲ ਤਾਂ ਚਾਰ ਘੰਟੇ ਮੋਟਰ ਚੱਲਦੀ ਹੋਊਗੀ ਬਈ। ਬਾਕੀ ਆਪਣਾ ਬਈ ਬੁੜੀਆਂ ਦਾ ਵੀ ਥੋੜ੍ਹਾ ਜਿਹਾ ਹੋਰ ਸਿਸਟਮ ਹੋ ਗਿਆ। ਦੂਜੇ ਦਿਨ ਦੂਜਾ ਦਿਨ ਤਾਂ ਚੱਲ ਮੈਂ ਜ਼ਿਆਦਾ ਕਹਿ ਤਾ ਬਈ, ਰੋਜ਼ ਹੀ ਘਰ ਧੋਣ ਬਹਿ ਜਾਂਦੀਆਂ ਨੇ। ਇਹ ਗਲਤ ਗੱਲ ਆ ਬਈ, ਪਾਣੀ ਦੀ ਬਹੁਤ ਸੰਭਾਲ ਜ਼ਰੂਰੀ ਆ ਬਈ। ਜਿੰਨੀ ਸੰਭਾਲ ਆਪਾਂ ਕਰ ਲਾਂਗੇ ਬਈ ਉਨਾ ਹੀ ਫਾਇਦਾ। ਹੋ ਹੋ। ਮੇਰੀ ਬਈ ਬੇਨਤੀ ਇਹੀ ਤੀ ਬਸ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ।